ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਜਾ ਗਏ ਜਿੰਨਾਂ ਬਾਰੇ ਆਪਾਂ ਨੂੰ ਕੋਈ ਪਤਾ ਵੀ ਨਹੀਂ ਸੀ ਕਿ ਉਹ ਹੈ ਕੌਣ ਅੱਜ ਹਾਲਾਤ ਪਿਛਲੇ ਸਾਢੇ 3 ਸਾਲਾਂ ਚ ਐਜੇ ਪੰਜਾਬ ਬਣ ਗਏ ਕਿ ਇਥੇ ਰਹਿਣਾ ਔਖਾ ਹੋ ਗਿਆ ਇਹਨਾਂ ਕੱਲ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਹੈ ਬਾਹਰਲੇ ਬਾਹਰ ਨਹੀਂ ਰਹਿੰਦੇ ਸ਼੍ਰੋਮਣੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਲ ਦੀ ਸਰਕਾਰ ਜੀ ਪੰਜਾਬ ترقی ਹੋਈ ਹੈ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਹੈ 5 ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿ ਮੇ ਰੋਜ਼ ਕੋਈ ਸੜਕਾਂ ਨਿਕਲ ਰਿਆ ਸੀ ਕੋਈ ਹਾਈਵੇ ਨਿਕਲ ਰਿਆ ਸੀ ਕਿਤੇ 98 ਬੰਨ ਬੰਦੇ ਸੀ ਕਿਤੇ 에어ਪੋਰਟ ਬੰਦੇ ਸੀ ਆਟਾ ਦਾ ਸ਼ਕਰਨ ਪੈਖੇ ਗਰੀਬ ਨੂੰ ਕਿਸਾਨ ਨੂੰ ਹਰ ਸਹੂਲਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਨ ਮਗਰ ਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਰ ਕਿਲਾ ਖੋਦਾ ਅਕਵਾਇਰ ਕਰਦੇ 24000 ਇੰਨਾ ਹੀ 20 25000 ਜਲੰਧਰ ਤੇ ਇੰਨਾ ਹੀ 20 25000 ਅੰਮ੍ਰਿਤਸਰ ਫਿਰ ਪਟਨਾਟੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਨ ਤੇ ਦਿੱਲੀ ਚੰਡੀਗੜ੍ਹ ਮੀਟ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਹੋਣੇ ਹਨ ਉਹਨਾਂ ਨੇ ਕਿਹਾ ਆਪਾਂ ਐਕਵੀਜ਼ੀਸ਼ਨ ਦਾ ਨੋਟਿਸ ਦੇ ਦਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਹਿਤਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜਿਹਦੀ ਆਪਾਂ ਜਿਹੜਾ ਕਰੋੜ ਰੁਪਇਆ ਦਊਗਾ ਕਿल्ले ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਹੈ ਕੋਈ ਕਲੋਨੀ ਕਟਨ ਵਾਲਾ 70 ਏਕੜ ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ-ਕਰੋੜ ਪੈਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਇਹ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸ ਦਿੰਦਾ ਜਿਸ ਦਿਨ ਅਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜੇ ਦੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਖੇਡ ਦੇਣੀ ਮਤਲਬ ਆ ਤੁਹਾਡੀ ਜਮੀਨ ਜਿੱਥੇ ਪਹਿਲੇ ਕਰੋੜ ਰੁਪਏ ਸੀ 2 ਕਰੋੜ ਦੀ 20 ਲੱਖ ਦੀ ਬਣ ਜਾਣੀ ਹੈ ਮਾਤ ਨੂੰ ਇੱਕ ਗੱਲ ਦਿਨੋਂ ਕਹਿ ਕੇ ਜਾ ਰਹੇ ਤੇ वचन ਦੇ ਰਹੇ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਦੀ ਘਰ ਹੋ ਮੰਨਦਾ ਮੈਂ ਆਕਾਲੀ ਦਲ ਥੁਰਬੀ ਪਾਰਟੀ ਹੈ ਅਸੀਂ ਲੜਨਾ ਹੈ ਕਿਹੜਾ ਚੋਰਾਂ ਦੇ ਖਿਲਾਫ ਆਕਾਲੀ ਦਲ ਨੂੰ ਤਗੜੇ ਕਰਦੇ ਹੋ ਥੁੜੀਆਂ 90% ਕੁਸ਼ਕੀਬਤਾ ਖਤਮ ਹੋ ਜਾਣਗੀ ਆਕਾਲੀ ਦਲ ਤਗੜੇ ਹੁੰਦੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਆਕਾਲੀ ਦਲ ਨੂੰ ਕਮਜ਼ੋਰ ਰੱਖਿਆ ਛੋਡੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਖਤੂਰ ਸਾਹਿਬ ਤੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਤੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲਗਭੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹਦੇ ਆ ਆ ਜਿਹੜੇ ਇਹਨਾਂ ਨੇ ਗਰਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਆਪਾ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ 10 ਵਜੇ ਲੁਧਿਆਣਾ ਦੇ ਗਲਾਟਾ ਦੇ ਦਫ਼ਤਰ ਜਿੱਥੇ ਮੈਂ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ ਥੋੜੀ ਲੜਾਈ ਲੜ ਰਹੇ ਹਾਂ ਮੈਂ ਤੁਹਾਨੂੰ ਇਹ ਨਹੀਂ ਦੱਸ ਦਿੰਦਾ ਜਿੰਨਾ ਦਾ ਮੈਂ ਹੈਗਾ ਜਮੀਨ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਪਰਸ ਬਾਕੀ ਗੱਲ ਹੋਰ ਹੈ ਆ 1.5 ਸਾਲ ਚ ਕਾਲੀ ਦਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਘੇਰਿਆਂ ਦੀ ਖੁਸ਼ੀਆਂ ਲਿਆ ਦੂੰਗਾ ਸੋਹਣਿਆ ਆ ਆ ਜਿਹੜਾ ਤੁਹਾਡਾ ਵਾਅਦਾ ਕਿੱਥੋਂ ਕਿੱਥੇ ਗਿਆ ਆ ਸਾਰੀ ਦੋਨੋਂ ਫੰਡ ਪਾਈਂ ਦਿੱਤਾ ਲੈਣ ਨੂੰ ਆ ਪਾਰਕਾਂ, ਗੁਰਕਾਂ ਮੈਂ ਬਣਾਈਆਂ ਮੈਂ ਇੱਥੇ ਪੈਸੇ ਪਰਕ ਉਹ ਲੋਕ ਹੀ ਐ ਜਿਹਨਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ ਜਿੰਨੇ ਮੈਂ ਆ ਜਾਂਦੀ ਐ ਮੈਂ ਇੰਨਾ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਨੂੰ ਦੱਸਣਾ ਚਾਹਣਾ ਸੁਖਵੀਰ ਸਿੰਘ ਬਾਦਲ ਨੇ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਥ ਨਹੀਂ ਕਰਨੀ ਪਾਉਣਾ ਕਿਸੇ ਨੇ ਆ ਸਾਰੀ ਤਾਕਤ ਸ਼ਰੂਨੀ ਕਾਲੀ ਗਲਤੀ ਆ ਥੋਡੇ ਆ ਜਿਹੜੀ ਪਾਰਟੀ ਐ ਥੋਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦੇ 10300 ਪਰਾਨੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਖਾਸਾ ਬੰਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੀ ਲੁਟੇਰੇ ਆ ਦੂਜੀਆਂ ਪਾਰਟੀਆਂ ਐ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਐ ਚਲੋ 10 ਸਾਲ ਥੱਕੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸ ਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਣਾ ਆਪਣੀ ਫੌਜ ਹਮ ਫਿਰ ਤੋਂ ਤਿਆਰ ਐ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਐ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋਡੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਚ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋੜੀ ਆਪਣੀ ਸਰਕਾਰ ਆ ਗਈ ਨਾ ਜਿਹੜੀ ਥੋੜੀ 4 ਕਰੋੜ ਦੀ 2 ਕਰੋੜ ਦੀ ਜ਼ਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੌ ਚੁੱਕੀ ਦੁਨੀਆ ਤਿਗਲੇ ਹੋ ਜਾਣਗੇ ਭਾਰ ਮਤਲਬ ਤੁਸੀਂ ਆਪ ਦੇਖੋ ਆ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ ਕੀ ਮਨਪੀ ਵਿੱਚ ਦੁਆਰੇ ਬਣਾ ਦੇ ਯਾਰ ਉਹ ਗਰੰਟੀ ਮੇਰੀ ਹੈ ਬੋਲੇ ਸੋ ਨਿਹਾਲ ਮਨਪ੍ਰੀਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਦਰਾਂ ਨੂੰ ਅਸੀਂ ਵੀ ਇੱਥੇ ਦਰਾਂ ਬੜ ਤੁਸੀਂ ਮਨ ਬਣਾ ਲਓ ਅਕਾਲੀ ਨੂੰ ਤਗੜਾ ਕਰਨਾ ਹੈ ਤੇ ਗਦਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਭਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਅਕਾਲੀ ਦਲ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਫ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਤੇ ਮਾਂ ਪਾਪੀ ਨੂੰ ਭੁੱਲ ਜਾਂਦਾ ਉਸੇ ਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਤਾਖਿਆਰ ਤਗੜੇ ਹੋ ਜਾਓ ਮੈਂ ਜਲਦੀ ਪਾਰਟੀ ਦਾ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਗਿਆ ਸੀ ਅਬ ਅੰਮੁਲ੍ਹਾ ਕੋਲ ਉੱਤੇ ਮੇਨ ਉਹ ਇੱਕ ਮ ਦਫਤਰ ਖੋਲ ਰਿਹਾ ਜਿੱਥੇ ਓਐਸਟੀ ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਕੱਲੇ ਦਾਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝੋ ਤੁਹਾਨੂੰ ਕਿਸੇ चीज ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ ਦਿੰਦਾ ਮੈਂ 15 20 ਦਿਨਾਂ ਦੇ ਅੰਦਰ ਅੰਦਰ ਤੇ ਉਹਦੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ ਜਾਓ